ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤੇ ਵੈਸੇ ਇਹ ਧਨੌਲਾ ਮੰਡੀ ਦੇ ਨੇੜੇ ਰਹਿ ਜਾਂਦਾ ਹੈ। ਬਰਨਾਲਾ ਸ਼ਹਿਰ ਵੀ ਇਹਦੇ ਨੇੜੇ ਹੀ ਆ ਦੱਸੋ। ਤੇ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਜਾਂ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਦੀਆਂ ਕਾਫੀ ਵੀਡੀਓ ਤੁਸੀਂ ਚੈਨਲ ਤੇ ਦੇਖ ਚੁੱਕੇ ਹੋ। ਵਪਾਰ ਦਾ ਇਹਨਾਂ ਦਾ ਕੰਮ ਹੈ, ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਚਾਰ ਝੋਟੀਆਂ ਖੜੀਆਂ ਦੋਸਤੋ ਵਿਕਰੀ ਵਾਲੀਆਂ, ਪਰ ਜਿਹੜੀ ਮੈਂ ਵੀਡੀਓ ਬਣਾਉਣੀ ਹੈ ਇਹਦੇ 'ਚ ਬਾਈ ਵੱਲੋਂ ਜੋ ਆਪਾਂ ਨੂੰ ਕਿਹਾ ਗਿਆ ਤੇ ਉਹ ਆਪਾਂ ਗਾਵਾਂ ਦੀ ਵੀਡੀਓ ਬਣਾ ਰਹੇ ਹਾਂ। ਹਾਲਾਂਕਿ ਮੱਝਾਂ ਹੋਰ ਵੀ ਆਉਣ ਵਾਲੀਆਂ, ਕਿਉਂਕਿ ਵੀਡੀਓ ਬਣਨ ਤੋਂ ਬਾਅਦ 'ਚ ਬਾਈ ਨੇ ਹਰਿਆਣੇ ਨੂੰ ਨਿਕਲਣਾ ਤੇ ਉਹਨਾਂ ਦੀ ਮੱਝਾਂ ਦੀ ਜਿਹੜੀ ਉਹ ਚਵਾਈ ਜਾ ਕੇ ਕਰਨੀ ਹੈ। ਤੋਂ ਬਾਕੀ ਆਪਾਂ ਗੱਲਬਾਤ ਹੋਰ ਵੀ ਕਰਾਂਗੇ। ਸੋ ਗਾਵਾਂ ਕਾਫੀ ਸਾਰੀਆਂ ਹੈ ਦੋਸਤੋ, ਬਹੁਤ ਸਾਰੇ ਨਗ ਹੈ ਤੇ ਮੈਨੂੰ ਇਹ ਵੀ ਆਸ ਆ ਵੀ ਇੱਥੋਂ ਤੁਹਾਨੂੰ ਤੁਹਾਡੀ ਪਸੰਦ ਦਾ ਭਾਅ ਮਿਲ ਜੂਗਾ, ਕਿਉਂਕਿ ਢਾਂਚੇ ਗਾਵਾਂ ਦੇ ਸੋਹਣੇ ਦਿਸਦੇ ਆ। ਬਾਕੀ ਕੀ ਇਹਨਾਂ ਦੀ ਡਿਮਾਂਡ ਰਹੂਗੀ ਉਹ ਸਾਰੀ ਜਾਣਕਾਰੀ ਆਪਾਂ ਨੂੰ ਪ੍ਰਦੀਪ ਬਾਈ ਦੇਊਗਾ। ਸੋ ਆਓ ਡਿਟੇਲ 'ਚ ਗੱਲਬਾਤ ਕਰੀਏ, ਕੁਛ ਨਗ ਖੋਲ ਕੇ ਤੋਰਾਂਗੇ ਜਿੰਨੇ ਕੁ ਤੋਰ ਸਕਦੇ ਹੋਏ, ਬਾਕੀ ਜਿਹੜੇ ਖੜੇ ਦੇਖ ਲਓਗੇ ਉਹਨਾਂ ਦੀ ਤਸੱਲੀ ਤੁਸੀਂ ਕਰ ਲਓਗੇ। ਵੀਡੀਓ ਦੇ ਵਿੱਚ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਸਿਰਫ ਮੈਂ ਪਸ਼ੂ ਦਿਖਾ ਸਕਾਂ, ਬਾਕੀ ਜਿਹਨੇ ਖਰੀਦਣਾ ਉਹ ਆ ਕੇ ਤਸੱਲੀ ਕਰੇ। ਆਓ ਮਿਲ ਗਏ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਗਾਵਾਂ ਜ਼ਿਆਦਾ ਦਿਖਾਵਾਂਗੇ, ਮੱਝਾਂ ਚਾਰ ਹੀ ਹੈ?
ਗਾਵਾਂ ਬਾਈ ਐ ਮੰਨ ਕੇ ਚੱਲ ਮੱਝਾਂ, ਹਾਂ ਬਾਈ, ਕੱਲ ਨਾ ਆਪਣਾ ਦੋ ਝੋਟੀਆਂ ਜ਼ਿਆਦਾ ਚੰਗੀਆਂ ਸੀ, ਮੰਨ ਕੇ ਆਹ 2.5-3 ਲੱਖ ਦੀ ਰੇਂਜ ਦੀਆਂ ਝੋਟੀਆਂ ਸੀਗੀਆਂ।
ਠੀਕ ਹੈ।
ਉਹ ਆਪਾਂ ਮੰਡੀ ਸੇਲ ਕਰੀਆਂ ਸੀਗੀਆਂ।
ਠੀਕ ਹੈ।
ਤੇ ਬਾਕੀ ਬਾਈ ਜਿਹੜੇ ਅੱਜ ਚਾਰ ਝੋਟੀਆਂ ਨੇ, ਇੱਕ ਥੋੜੀ ਜਿਹੀ ਜ਼ਿਆਦਾ ਹੈਵੀ ਰੇਂਜ ਦੀ ਆ ਤੇ ਬਾਕੀ ਇੱਕ ਝੋਟੀ ਮੰਨ ਕੇ ਪਿੱਛੇ ਖੜੀ ਆ ਜਿਹੜੀ ਇਹ 1,10,000 ਦੀ ਰੇਂਜ ਚ ਆ, ਹੁਣ 10-12 ਕਿਲੋ ਮੰਨ ਕੇ ਦੁੱਧ ਤਿਆਰ ਆ।
ਠੀਕ ਹੈ।
ਬਾਕੀ ਮੇਨ ਗੱਲ ਇਹ ਹੁੰਦੀ ਹੈ ਬਾਈ, ਆਪਣੇ ਸ਼ੁਰੂ ਤੋਂ ਦੇਖ ਸਾਰੇ ਸੱਜਣ ਸਿਆਣੇ ਆ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਸ਼ੁਰੂ ਤੋਂ ਲੈ ਕੇ ਅੱਜ ਤੱਕ, ਕਿਉਂਕਿ ਆਪਾਂ ਕੋਈ ਨਵਾਂ ਕੰਮ ਤਾਂ ਕਰਨ ਨਹੀਂ ਲੱਗੇ ਹਨਾ। ਵੀ ਜਿੰਨਾ ਕੁ ਹੋ ਸਕਦਾ ਆਪਣੇ ਵੱਲੋਂ, ਜਿੰਨੀ ਕੁ ਆਪਾਂ ਨੂੰ ਪਿੱਛੋਂ ਡਿਟੇਲ ਹੁੰਦੀ ਹੈ ਉਨੀ ਕੁ ਆਪਾਂ ਦੱਸਣ ਦੀ ਕੋਸ਼ਿਸ਼ ਕਰਦੇ ਆ ਨਾ। ਵੀ ਬਾਕੀ ਜਿੱਦਾਂ ਵੀ ਆਪਣੀ ਬਰੀਡ ਆ, ਜੋ ਜਾਨਵਰ ਸਾਹਮਣੇ ਆ, ਜਿੱਦਾਂ ਵੀ ਅਗਲੇ ਨੇ ਖਰੀਦਣਾ ਵੀਰ ਨੇ ਆਪਣੀ ਤਸੱਲੀ ਨਾਲ ਹੀ ਖਰੀਦਣਾ। ਹਾਂ, ਅੱਗੇ ਦੋ ਝੋਟੀਆਂ ਨੇ ਬਾਈ, ਇਹ ਗੱਭਣਾਂ ਨੇ।
ਠੀਕ ਹੈ।
ਦੁੱਧ ਮੰਨ ਕੇ ਵੀ 13, 14, 14 ਕਿਲੋ ਨਾਰਮਲ ਦੇਣ ਵਾਲੀਆਂ ਨੇ।
ਠੀਕ ਹੈ।
ਵਧੀਆ ਝੋਟੀਆਂ ਨੇ।
ਠੀਕ ਹੈ।
ਇਹ ਜਿੱਦਾਂ ਕਿਸੇ ਨੇ ਕੋਈ ਪਰਚੇਜ ਕਰਨੀ ਹੋਣੀ ਆ, ਫੋਨ ਤੇ ਗੱਲ ਕਰ ਲੈਣਗੇ।
ਠੀਕ ਹੈ।
ਹਾਂਜੀ।
ਓਕੇ। ਸੋ ਦੋਸਤੋ, ਇਹ ਦੋ ਝੋਟੀਆਂ ਇਸ ਸਾਈਡ ਤੇ ਗੱਭਣ, ਸੋਹਣੇ ਹਵਾਨਿਆਂ ਦੀਆਂ। ਸ਼ੁਰੂਆਤ ਕਰ ਲੈਂਦੇ ਆ ਜਰਸੀ ਪੱਖ ਚ ਪੈਂਦੀ
ਇਹ ਬਾਈ ਤਾਜੀ ਸੂਈ ਆ ਵੈੜ। ਜੋ ਹੁਣ ਮੰਨ ਕੇ ਵੀ ਮੌਕੇ ਦਾ ਦੁੱਧ ਆ ਉਹ 12 ਕਿਲੋ ਆ ਬਾਈ।
ਠੀਕ ਹੈ।
ਦੋਨੇ ਟਾਈਮਾਂ ਦਾ। ਵੀ ਜਿਹੜਾ ਚੋਣ ਦਾ ਕਈ ਵਾਰ ਕੋਈ ਸੱਜਣ ਆ ਕੇ ਚੋ ਕੇ ਤਸੱਲੀ ਕਰਦਾ। ਤੇ ਦੁੱਧ 20 ਕਿਲੋ ਬਾਈ ਇਹਨੇ ਦੇ ਦੇਣਾ ਜੈਨੂਅਨ।
ਠੀਕ ਹੈ।
ਤੇ ਰੇਟ ਇਹਦਾ ਰਹਿਣਾ ਬਾਈ ਜੀ ਲੈਣ ਦੇਣ ਤੇ 72,000 ਰੁਪਈਆ।
72,000 ਦੇ ਦਿਆਂਗੇ। ਠੀਕ ਹੈ।
ਵੀ ਜਿਹੜਾ ਹੁਣ ਚੋਣ ਦਾ ਦੁੱਧ ਆ, ਬੱਚੇ ਨੂੰ ਇੱਕ ਥਣ ਪਿਲਾ ਕੇ 6 ਕਿਲੋ ਬਾਈ ਇਹ ਚੋਂਦੀ ਆ।
ਠੀਕ ਹੈ।
ਹਾਂ।
ਇਹ ਤੋਂ ਅੱਗੇ ਬਾਈ HF ਖੜੀ ਹੈ।
ਇਹ ਵੈੜ ਬਾਈ ਜੀ ਆਪਾਂ ਬੌਲੇ ਚੋਂ ਖਾਲੀ ਕੀਤੀ ਆ ਸਵੇਰੇ। 20 ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਇਹਨੂੰ ਮੰਨ ਕੇ ਲੈ ਲੇ, ਆਪਾਂ 75,000 ਰੁਪਏ ਦੀ ਵੈੜ ਦੇ ਦਾਂਗੇ ਬਾਈ।
ਠੀਕ ਹੈ।
ਹਾਂ।
ਓਕੇ।
ਸੋ ਬੌਲੇ ਚੋਂ ਖਾਲੀ ਆ।
20 ਕਿਲੋ ਮੰਨ ਕੇ ਦੁੱਧ, ਮਤਲਬ ਪੀਕ ਲੈਵਲ
ਬਾਈ ਜੀ ਜਿੱਦਾਂ ਹੁਣ ਇਹ ਵਹਿੜ ਆ, ਆਮ ਤੌਰ ਤੇ ਜਿੱਦਾਂ ਵੀ ਕੋਈ ਅਲੱਗ-ਅਲੱਗ ਹੁੰਦਾ ਵੀ ਆਪਾਂ ਕਹੀਏ ਵੀ 25 ਦੇ 30 ਦੇ ਅੱਗੇ ਅਗਲੇ ਦੀ ਸੇਵਾ। ਨਾਰਮਲ 20 ਕਿਲੋ ਦੁੱਧ ਜਿਹੜੀ ਆਪਾਂ ਨੂੰ ਰਿਪੋਰਟ ਇਹਦੀ ਪਿੱਛੋਂ ਦਿੱਤੀ ਆ, ਇਹ ਲੋਕਲ ਬਾਈ ਆਪਾਂ ਘਰੋਂ ਲਈ ਆ, ਕੋਈ ਫਾਰਮ ਦੀ ਨਹੀਂ ਹੈਗੀ।
ਠੀਕ ਹੈ।
ਹਾਂ।
ਅੱਗੇ ਗਿਰ ਨਸਲ ਦੀ ਗਾਂ ਬਾਈ।
ਬਹੁਤ ਪਿਆਰੀ ਗਾਂ ਬਾਈ। ਪਤਾ ਕੀ ਐਤਕੀ ਬਾਕੀ ਬਾਈ ਜਗਜੀਤ ਹੋਰ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ HF ਗਾਵਾਂ ਦੇ ਫਾਰਮ ਬਣ ਰਹੇ ਨੇ। ਹਰ ਰੋਜ਼ ਸੱਜਣ ਆਉਂਦੇ ਨੇ। ਆਪਾਂ ਮੰਨ ਕੇ ਕੱਲ ਵੀ ਵਹਿੜਾਂ ਸੇਲ ਕੀਤੀਆਂ 10-12। ਤੇ ਬਾਕੀ ਸਾਰੇ ਤਰ੍ਹਾਂ ਦੇ ਜਾਨਵਰ, ਕੋਸ਼ਿਸ਼ ਇਹ ਹੁੰਦੀ ਆ ਬਾਈ ਸਾਰੇ ਤਰ੍ਹਾਂ ਦੇ ਜਾਨਵਰ ਲਿਆਂਦੇ ਜਾਣ।
ਠੀਕ ਹੈ।
ਹੁਣ ਜਿਹੜੀ ਇਹ ਵਹਿੜ ਆਪਾਂ ਵੱਛੀ ਲਈ ਆ ਬਾਈ, ਦੂਜਾ ਸੂਆ ਸੂਗੀ। ਜਿਹੜੇ ਸੱਜਣਾ ਨੇ ਇਹ ਵੱਛੀ ਲਈ ਸੀ 50,000 ਦੀ, ਇਹ ਵੱਛੀ ਛੋਟੀ ਵੱਛੀ ਲੈ ਕੇ ਆਈ ਬੱਚਾ।
ਠੀਕ ਹੈ।
ਬਰੀਡ ਕੁਆਲਿਟੀ ਵਾਲੇ ਪੱਖ ਤੋਂ ਬਾਈ ਜਿੰਨਾ ਚਾਹੇ HF ਆ, ਚਾਹੇ ਮੰਨ ਕੇ ਵੀ ਹੁਣ ਗਿਰ ਆ ਗਈ, ਟੌਪ ਬ੍ਰਾਂਡ ਦੀ ਵਹਿੜ ਆ ਬਾਈ।
ਠੀਕ ਹੈ।
ਇਹਨੇ 17 ਕਿਲੋ ਦੁੱਧ ਬਈ ਪਹਿਲਣ ਨੇ ਦਿੱਤਾ।
ਕਿੰਨਾ ਟਾਈਮ ਲੱਗੂਗੀ ਇਹ ਸੂਣ 'ਚ?
ਇਹ ਬਾਈ ਹਾਲੇ ਹਫਤੇ ਤੋਂ 10 ਦਿਨ ਲੈ ਜੂਗੀ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹਦਾ ਮੰਨ ਕੇ ਹੁਣ ਜਿਹੜੇ ਸੱਜਣ ਤੋਂ ਅੱਗੇ ਆਈ ਵੀ ਆ, ਵਿੱਚ ਸੱਜਣ ਕਹਿਣਗੇ ਪਤਾ ਨਹੀਂ ਗਿਰ ਦਾ ਇਹਦਾ ਮੁੱਲ ਇਦਾਂ ਕਰਤਾ। ਇਹ ਬਹੁਤ ਸੋਹਣੇ ਪੈਸੇ ਲਾ ਕੇ ਪਰਚੇਜ ਹੋਈ ਆ ਅੱਗੇ ਵੀ।
ਠੀਕ ਹੈ।
ਕਿਉਂਕਿ ਇਹਦੇ ਵਿੱਚ ਕੋਈ ਬਲੱਡ ਮਿਕਸ ਨਹੀਂ ਬਾਈ, ਟੌਪ ਦੀ ਵਹਿੜ ਆ। ਜਿਹਨੇ ਜਿੱਦਾਂ ਹੁਣ ਆਮ ਤੌਰ ਤੇ ਜਿਹੜੇ ਸੱਜਣਾਂ ਨੂੰ ਇਹਦੇ ਬਾਰੇ ਗਿਆਨ ਆ, ਉਹ ਉਹਨਾਂ ਨੂੰ ਆਪਾਂ ਕੁਝ ਨਹੀਂ ਉਹ ਕਰ ਸਕਦੇ ਹਨਾ। ਤੇ ਵਧੀਆ ਵਹਿੜ ਆ, ਕਹਿੰਦਾ ਪੂਰੇ ਢਾਂਚੇ ਵਾਲੀ ਵਹਿੜ ਆ।
ਕੀ ਭਾਅ ਚ ਦੇ ਦਾਂਗੇ?
ਇਹ ਬਾਈ ਆਪਾਂ 1.10 ਦੀ ਵਹਿੜ ਦੇਵਾਂਗੇ।
1 ਲੱਖ
ਮੁੱਲ ਨਹੀਂ ਕਰਦੇ। ਜਿਹੜੇ ਸੱਜਣ ਤੋਂ ਹੁਣ ਆਪਾਂ ਇਹ ਪਰਚੇਜ ਕੀਤੀ ਆ ਮੁੰਡੇ ਤੋਂ, ਕਾਲੇ ਤੋਂ, ਉਹ ਨਾ ਮੰਨ ਕੇ ਇਹਦਾ 1,70,000 ਰੁਪਏ ਦਾ ਮੁੱਲ ਕਰਦੇ ਸੀ, ਪਰ ਆਪਣਾ ਇਹ ਆ ਵੀ ਜਿੰਨੇ ਵੀ ਜਾਨਵਰ ਆਪਾਂ ਦਿਖਾਵਾਂਗੇ ਰੇਟ ਸਿਰਫ ਉਹ ਜੈਨੂਅਨ ਜੇ ਰੇਟ। ਅੱਗੇ ਕਿਉਂਕਿ ਬਾਈ ਦੇਖ ਬਹੁਤ ਸੱਜਣ ਇਦਾਂ ਹੁੰਦੇ ਨੇ, ਮੁੱਲ ਮੰਗ ਲਿਆ ਬਾਈ, ਲੈਣ ਵਾਲਾ ਸੱਜਣ ਨੇ ਆਪਣੀ ਸਮਝ ਨਾਲ ਖਰੀਦਣੀ ਆ, ਕੋਲੇ ਆ ਕੇ ਜੇ ਕਿਸੇ ਨੂੰ ਚੰਗੀ ਲੱਗੂ ਅਗਲਾ ਰੇਟ ਲਾ ਕੇ ਖਰੀਦੂ।
ਸਹੀ ਹੈ।
ਹਾਂ।
ਠੀਕ ਹੈ। ਸੋ ਦੋਸਤੋ 1,10,000 ਚੰਗੀ ਦਿਸਦੀ ਹੈ ਵੈੜ। ਇੱਕ ਤੁਹਾਨੂੰ ਜਰਸੀ ਪੱਖ ਚ ਪੈਂਦੀ
ਇਹਨੇ ਬਾਈ ਜਗਜੀਤ 25 ਕਿਲੋ ਦੁੱਧ ਦਿੱਤਾ ਹੋਇਆਗਾ।
ਠੀਕ ਹੈ।
ਤੋਰ ਪੁੱਤ ਨੂੰ ਮਾੜੀ।
ਕਿੰਨਾ ਟਾਈਮ ਲੈ ਜੂ?
ਇਹਦੇ ਬਾਈ ਹਲੇ ਹਫਤੇ ਤੋਂ 10 ਦਿਨ ਬਾਕੀ ਆ। ਤੇ ਵਾਜਬ ਰੇਟ ਇਹਦਾ ਜਿਹੜਾ ਰਹਿਣਾਗਾ 85,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ।
ਕੋਲ ਆ ਕੇ ਤਸੱਲੀ ਕਰ ਲੈ, ਫੁੱਲ ਸਾਈਜ਼ ਵਾਲੀ ਆ। ਤੇ ਬਾਕੀ ਜਿੰਨੇ ਵੀ ਜਾਨਵਰ ਹੋਣਗੇ ਬਾਈ ਆਪਾਂ ਉਹ ਨਹੀਂ ਫਲਾਹ ਸੋਟੇ ਵਾਲਾ ਰੇਟ ਵੀ ਆਪਾਂ ਵੱਧ ਮੰਗ ਲਓ ਮਗਰੋਂ ਘੱਟ ਜਾਓ ਹਨਾ।
ਠੀਕ ਹੈ।
ਵੀ ਜੈਨੂਅਨ ਰੇਟ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ।
ਠੀਕ ਹੈ। ਸੋ ਦੋਸਤੋ ਜਰਸੀ ਕ੍ਰਾਸ ਹੈ, ਬੱਚੇ ਜਰਸੀ 'ਚ ਬੜੇ ਸੋਹਣੇ ਪਾਊਗੀ ਕਿਉਂਕਿ ਢਾਂਚਾ ਚੰਗਾ ਗਾਂ ਦਾ। ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਰੇਟ ਵੀਡੀਓ ਦੇ ਵਿੱਚ ਹੀ ਹੈ, ਬਾਕੀ ਆ ਕੇ ਦੇਖਿਓ, ਮਾਣ ਤਾਣ ਵਿੱਚੋਂ ਹੁੰਦਾ ਜਦੋਂ ਆ ਕੇ ਗੱਲਬਾਤ ਕਰਦੇ ਆ ਕਿਸੇ ਭਰਾ ਨਾਲ, ਉਹ ਤੁਹਾਡੀ ਬੋਲ ਬਾਣੀ ਹੈ ਵੀ ਤੁਸੀਂ ਕਿਹੜੇ ਢੰਗ ਨਾਲ ਕਿਸੇ ਵੀਰ ਨਾਲ ਡੀਲ ਕਰਦੇ ਹੋ। ਅੱਗੇ HF ਵੈੜ।
ਚਾਰ ਦੰਦ ਵੱਛੀ ਆ ਬਾਈ, ਪਹਿਲਾ ਸੂਆ।
ਠੀਕ ਹੈ।
ਤੇ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਇਹਨੂੰ ਪਰਚੇਜ ਕਰ ਲੇ।
ਕਿੰਨਾ ਚਿਰ ਲੈ ਜੂਗੀ ਕੀ ਰੇਟ ਰਹਿਣਾ ਪ੍ਰਦੀਪ?
ਇਹ ਬਾਈ ਹਫਤਾ ਲੈ ਜੂਗੀ। ਰੇਟ ਬਾਈ ਇਹਦਾ ਵਾਜਬ 92,000 ਰੁਪਏ ਦੀ ਵੱਛੀ ਦੇ ਦਾਂਗੇ। ਮੰਨ ਕੇ ਵੀ ਲੈਣ ਦੇਣ ਵਾਲਾ ਰੇਟ ਆ।
ਸੋ 92,000 ਚਾਰ ਦਾ।
ਹਾਂ, ਵੀ ਇਦਾਂ ਨਹੀਂ ਹੈਗਾ, ਜੈਨੂਅਨ ਚਾਰ ਦੰਦ ਆ, ਹਾਈਟ ਸੋਹਣੀ ਆ ਤੇ ਲੇਵੇ ਦੀ ਕੁਆਲਿਟੀ ਉਹਦਾ 25 ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਇਹਨੂੰ ਲੈ ਲੇ।
ਠੀਕ ਹੈ।
ਵੀ ਰੇਟ ਵੀ ਐਵੇਂ ਹੁਣ ਬਾਈ ਇਹਦਾ ਆਪਾਂ 1.10 15 ਮੰਗੀ ਉਹਦਾ ਵੀ ਕੋਈ ਫਾਇਦਾ ਨਹੀਂ, ਪਰ ਜਿੰਨੇ ਲੈਣੇ ਆ ਬਸ ਸਿਰਫ ਉਨੇ ਪੈਸੇ ਮੰਗਣੇ ਆ।
ਠੀਕ ਹੈ, ਓਕੇ। ਸੋ ਦੇਖ ਲਓ ਵੈੜ ਵੀ ਜਿਹਨੂੰ ਜੱਚਦੀ ਹੈ, ਸੋਹਣੇ ਢਾਂਚੇ ਦੀ ਹੈ। ਬਹੁਤ ਛੇਤੀ ਇੱਥੇ ਜਗ੍ਹਾ ਬਾਈ ਬਣਾ ਰਿਹਾ ਤੇ ਫਿਰ ਤੁਹਾਨੂੰ ਸਾਰੀਆਂ ਹੀ ਗਾਵਾਂ ਤੁਰਦੀਆਂ ਦਿਖਾਇਆ ਕਰਾਂਗੇ। ਜਗ੍ਹਾ ਇਦਾਂ ਦੀ ਬਣ ਜਾਣੀ ਹੈ ਵੀ ਤੁਹਾਡਾ ਵੀ ਮਨ ਖੁਸ਼ ਹੋਇਆ ਕਰੂ ਵੀਡੀਓ ਦੇਖ ਕੇ। ਅੱਗੇ ਜਿਹੜੀਆਂ ਕੁਛ HF ਗਾਵਾਂ ਹੋਰ ਹੈਗੀਆਂ, ਆਪਾਂ ਇੱਕ ਇੱਕ ਕਰਕੇ ਜਾਣਕਾਰੀ ਲੈਂਦੇ ਹਾਂ।
ਤੇ ਬਾਈ ਆਪਾਂ ਬਾਕੀ ਸਾਰੀਆਂ ਹੀ ਦਿਖਾ ਦਾਂਗੇ, ਜਾਨਵਰ ਜ਼ਿਆਦੇ ਆ। ਇਹ ਵੈੜ ਵੀ ਬਾਈ ਦੂਜਾ ਸੂਆ ਸੂੰਦੀ ਆ ਤੇ 24-25 ਕਿਲੋ ਦੁੱਧ ਮੰਨ ਕੇ ਇਹਨੂੰ ਸੱਜਣ ਲੈ ਲੇ ਜਿਹੜਾ ਮਰਜ਼ੀ।
ਠੀਕ ਹੈ, ਠੀਕ ਹੈ।
ਤੇ ਇਹ ਆਪਾਂ ਬਾਈ 85,000 ਰੁਪਏ ਦੀ ਵੈੜ ਦੇਵਾਂਗੇ, ਮੁੱਲ ਨਹੀਂ ਕਰਦੇ, ਪਹਿਲਾਂ ਵੀ ਆਪਾਂ ਦੱਸਿਆ। ਤੋਰੀਂ ਨਾ ਪੁੱਤ, ਰਹਿਣ ਦੇ।
ਠੀਕ ਹੈ।
ਤੇ ਵਧੀਆ ਵੈੜ ਆ, ਪੂਰੇ ਫੁੱਲ ਢਾਂਚੇ ਵਾਲੀ ਆ, ਵਾਈਟ ਕਲਰ ਦੀ ਆ ਤੇ ਥਣ ਗੁੱਲਾ ਬਹੁਤ ਸੋਹਣਾ, ਜਿੱਦਾਂ ਦੀ ਐਨ ਪੂਰੀ ਵਧੀਆ।
ਠੀਕ ਹੈ। ਓਕੇ।
ਹਾਂਜੀ।
ਠੀਕ ਹੈ, ਇਹ ਤੋਂ ਅੱਗੇ ਬਾਈ ਜਿਹੜੀ
ਆ ਵੱਛੀ ਤੋਰ ਦੇ ਪੁੱਤ। ਇਹ ਬਾਈ ਦੂਜਾ ਸੂਆ ਵੱਛੀ ਸੂੰਦੀ ਆ, ਬਹੁਤ ਸੋਹਣੀ ਵੱਛੀ ਆ।
ਠੀਕ ਹੈ।
ਤੇ ਰੇਟ ਬਾਈ ਇਹਦਾ ਜਿਹੜਾ, ਕਿਉਂਕਿ ਆਪਣਾ ਪਹਿਲਾਂ ਤੋਂ ਆਦਤ ਆ, ਜਿਹੜਾ ਵੀ ਵੀਡੀਓ 'ਚ ਦੱਸਣਾ ਉਸ ਜਾਨਵਰ ਚਾਹੇ ਕਿੰਨੇ ਦੀ ਵੀ ਆ, ਇਹਦਾ ਰੇਟ ਇਹ ਨਹੀਂ ਹੈਗਾ ਵੀ ਆਪਾਂ ਫਾਲਤੂ ਨੂੰ ਆਪਾਂ ਇਹਦਾ ਕੋਈ 2 ਮੰਗੀਏ ਜਾਂ 2.5 ਮੰਗੀਏ। 1,45,000 ਦੀ ਵੱਛੀ ਬਾਈ ਜਗਜੀਤ ਦੇ ਦਾਂਗੇ। ਅੱਜ ਇਹ ਸੂ ਪੈਣੀ ਆ ਸ਼ਾਮ ਤੱਕ, ਲੱਗ ਰਿਹਾ ਇਹਦੀ ਕੰਡੀਸ਼ਨ।
ਠੀਕ ਹੈ। ਠੀਕ ਹੈ।
ਤੇ ਢਾਂਚੇ ਦੀ ਬੜੀ ਸੋਹਣੀ ਆ।
ਸੋ ਦੋਸਤੋ ਫਿਕਸ ਜਿਹਾ ਹਵਾਨਾ ਹੈ, 1.45 ਦੀ ਇਹ ਵੈੜ ਮਿਲੂਗੀ। ਸੂ ਪੈਣਾ ਇਹਨੇ ਸ਼ਾਮ ਤੱਕ ਕਿਉਂਕਿ ਦੁੱਧ ਬਣਿਆ ਪਿਆ। ਢਾਂਚਾ ਤੁਸੀਂ ਇਹਦਾ ਦੇਖ ਲਓ, ਤੋਰ ਦੇ ਗੇੜਾ ਜਾਂ ਕਢਾ ਦੇ ਹੋਰ ਇੱਕ।
ਚੱਲ ਪੁੱਤ, ਬਹੁਤ ਵਧੀਆ ਵੱਛੀ ਆ ਬਾਈ, ਸੈਕੰਡ ਟਾਈਮਰ ਆ, 6 ਦੰਦ ਆ।
ਠੀਕ ਹੈ। ਅੱਗੋਂ ਵੀ ਹਵਾਨਾ ਦੱਸੋ, ਅਗਾੜੀ ਚੰਗੀ ਹੈ, ਪਛਾਣ ਨੂੰ ਹਵਾਨਾ ਚੰਗਾ ਹੈ। ਮੁੱਲ ਕੁਆਲਿਟੀ ਦਾ ਹੁੰਦਾ ਹੈ ਤੇ ਕੁਆਲਿਟੀ ਇਹਦੀ ਚੰਗੀ ਦਿਸਦੀ ਹੈ। ਜਚੇ ਤਾਂ ਆਜੋ ਜੇ ਇੱਥੇ।
ਬਾਕੀ ਮੇਨ ਗੱਲ ਹੁੰਦੀ ਆ ਬਾਈ, ਜਿਹਨੇ ਖਰੀਦਣੀ ਆ ਉਹ ਕਿਸੇ ਚੀਜ਼ ਦੇ ਵੀ ਐਂਗਲ ਤੋਂ ਉਹ ਨਹੀਂ ਕਰਦਾ ਹੁੰਦਾ ਜੀ ਚਾਹ ਜੀ ਉਹ, ਕਿਉਂਕਿ ਆਪਣੇ ਨਾਲੋਂ ਖਰੀਦਣ ਵਾਲੇ ਸੱਜਣ ਸਮਝਦਾਰ ਨੇ, ਕਿਉਂਕਿ ਆਪਾਂ ਵੀ ਮਾਰਕੀਟ 'ਚ ਹਰ ਟਾਈਮ ਰਹਿਣਾ ਤੇ ਖਰੀਦਣ ਵਾਲੇ ਸੱਜਣਾਂ ਨੇ ਵੀ ਰਹਿਣਾ।
ਸਹੀ ਹੈ। ਇਹ ਤੋਂ ਅੱਗੇ ਗਾਂ ਇਹ ਤਾਂ ਕੱਚੀ ਦਿਸਦੀ ਥੋੜੀ।
ਇਹ ਬਾਈ ਕੱਚੀ ਵੈੜ ਆ, ਦੁੱਧ ਬਹੁਤ ਸੋਹਣਾ ਦਿੱਤਾ ਹੋਇਆ ਤੇ ਇਹ ਵੈੜ ਮੰਨ ਕੇ ਆਪਾਂ ਕੋਈ ਲੈਣ ਵਾਲਾ ਸੱਜਣ ਆਪਾਂ ਉਦਾਂ ਦਾ ਰੇਟ ਕਰ ਲਾਂਗੇ।
ਹੂੰ ਹੂੰ
ਇਹਨੇ 42-43 ਕਿਲੋ ਦੁੱਧ ਚਵਾਇਆ ਹੋਇਆਗਾ ਤੇ ਹੁਣੇ ਆਈ ਹੋਈ ਆ ਫਾਰਮ ਤੋਂ।
ਹੂੰ ਠੀਕ ਹੈ,
ਬਰੀਡ ਨਸਲ ਵਾਲਾ ਤਾਂ ਵੀਰੇ ਦਾ ਕੋਈ ਟਿਕਾਣਾ ਨਹੀਂ। ਇਹਦੇ ਅੱਜ 25 ਦਿਨ ਰਹਿੰਦੇ ਆ।
ਠੀਕ ਹੈ।
ਹਾਂਜੀ ਹਾਂਜੀ,
25 ਦਿਨਾਂ ਦੀ ਕੱਚੀ ਦੋਸਤੋ, ਫੁੱਲ ਬਾਡੀ weight ਹੈ, ਰੱਸਿਆਂ ਵਾਂਗੂ ਮਿਲਕ ਵੇਨ ਆਉਂਦੀ ਹੈ ਗਾਂ ਦੇ।
ਬਹੁਤ ਟੌਪ ਦੀ ਵੈੜ ਆ ਬਾਈ,
ਬਾਡੀ weight ਵਜਨ ਬਹੁਤ ਆ, ਬਾਕੀ ਹਵਾਨਾ ਬਣਾਉਣਾ ਸ਼ੁਰੂ ਕਰ।
ਨੀਚੋਂ ਵੀਰੇ ਗੂੰਦ ਮਾਰਦੀ ਆ ਬਿਲਕੁਲ।
ਠੀਕ ਹੈ,
ਬਹੁਤ ਵੱਡੇ ਢਾਂਚੇ ਦੀ ਆ ਬਾਈ, ਤਿਆਰ ਹੋਈ ਤਾਂ ਚਲੋ ਇਦਾਂ ਦੀ ਗਾਂ ਦਾ ਕੋਈ ਮੁੱਲ ਨਹੀਂ ਹਨਾ।
ਸਹੀ ਹੈ। ਇਹਦੀ ਕੀ ਡਿਟੇਲ?
ਇਹ ਵੈੜ ਆ ਬਾਈ ਜਿਹੜਾ ਇਹਨੇ 35-36 ਕਿਲੋ ਦੁੱਧ ਚਵਾਇਆ ਹੋਇਆ ਬਾਈ, ਬਹੁਤ ਸੋਹਣੇ, ਚਾਹੇ ਹੱਥੀਂ ਚਵਾਈ ਵਾਲਾ ਲੈ ਜੇ ਕੋਈ ਸੱਜਣ, ਚਾਹੇ ਫਾਰਮਰ ਲੈ ਜੇ, ਬਹੁਤ ਵਧੀਆ ਵੈੜ ਆ, ਬਹੁਤ ਵੱਡੇ ਢਾਂਚੇ ਦੀਆਂ ਨੇ ਕਹਿਣ ਦਾ ਮਤਲਬ।
ਠੀਕ ਹੈ। ਹੂੰ ਹੂੰ
ਇਹਦਾ ਵੀ ਬਾਈ ਵਾਜਬ ਰੇਟ ਹੀ ਆ ਬਸ, ਜਿੱਦਾਂ ਹੁਣ ਇਹ ਕੱਚੀ ਆ ਚਲੋ 15 ਕੁ ਦਿਨਾਂ ਦੀ, 1,15,000 ਦੀ ਵੈੜ ਦੇ ਦਾਂਗੇ।
ਹੂੰ ਠੀਕ ਹੈ,
ਤਿਆਰੀ ਤੇ ਚਲੋ ਉਦਾਂ ਦਾ ਰੇਟ ਹੋ ਜਾਂਦਾ, ਪਰ ਅੱਗੋਂ ਪਿੱਛੋਂ ਬਾਈ ਲੇਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਇਹਦੇ।
ਠੀਕ ਹੈ, ਓਕੇ। ਇਹ ਤੋਂ ਅੱਗੇ ਇੱਕ ਵੈੜ ਹੋਰ ਦੇਖੋ।
ਅੱਗੇ ਬਾਈ ਇਹ ਦੋ ਵੱਛੀਆਂ ਆ ਗਈਆਂ। ਇਹ ਬਾਈ ਜੀ ਸੈਕੰਡ ਟਾਈਮਰ ਬੱਚਾ ਦੇਊਗੀ।
ਠੀਕ ਹੈ।
ਦੰਦਾਂ 'ਚ ਇਦਾਂ ਆਪਾਂ ਕਹਦੇ ਚਾਰ ਨਹੀਂ 6 ਦੰਦ ਆ ਬਾਈ।
ਹੂੰ
ਲੱਗਦੀ ਇਹਦੀ ਕੁਆਲਿਟੀ ਹੈ ਜਿਹੜੀ ਇਦਾਂ ਦੀ ਆ ਵੀ ਇਹ ਫਸਟ ਬੱਚਾ ਦੇਊਗੀ।
ਠੀਕ ਹੈ।
ਬਹੁਤ ਵਧੀਆ ਢਾਂਚੇ ਦੇ ਦੋਨੇ। ਇਹ ਬਾਈ ਅੱਗੇ ਚਾਰ ਦੰਦ ਪਹਿਲਣ ਵੱਛੀ ਬੱਚਾ ਦੇਊਗੀ।
ਹੂੰ
ਮਾਨੇ ਇਹਦਾ ਬ੍ਰਾਂਡ ਆ ਗਿਆ ਬਾਈ, ਜਿੱਦਾਂ ਕਹਿੰਦੇ ਵੀ ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਜਿਹੜੇ ਸੱਜਣ ਵੀਡੀਓ ਵੀ ਦੇਖਣਗੇ, ਜਿਹੜੇ ਵਧੀਆ ਬੰਦੇ ਆ ਉਹ ਆਪੇ ਵੀ ਦੱਸ ਦੇਣਗੇ ਵੀ ਹਾਂ ਯਾਰ ਜਾਨਵਰ ਜਿਹਨੇ ਖਰੀਦਣਾ ਬਾਈ, ਮੇਨ ਗੱਲ ਤਾਂ ਉਹਦੇ ਉੱਤੇ ਹੁੰਦੀ ਆ ਨਾ।
ਹੂੰ ਸਹੀ ਹੈ। ਇਹਨਾਂ ਦੇ ਰੇਟ ਕੀ ਰਹਿਣਗੇ ਪਰ?
ਰੇਟ ਬਾਈ ਇਹਨਾਂ ਦੇ ਆਪਾਂ ਕਰਾਂਗੇ ਦੋਨੇ ਜੋੜੇ ਦੇ ਫੋਨ ਤੇ।
ਠੀਕ ਹੈ।
ਹਾਂ,
ਸੋ ਇਦੂੰ ਅੱਗੇ ਦੋਸਤੋ ਇੱਕ ਹੋਰ ਵੈੜ ਤੁਹਾਨੂੰ।
ਇਹ ਵੈੜ ਦੇ ਬਾਈ ਜੀ 1 ਮਹੀਨਾ ਪੈਂਡਿੰਗ ਆ ਬਾਈ।
ਠੀਕ ਹੈ।
ਤੇ ਵੈੜ ਬਹੁਤ ਵਧੀਆ, 30-32 ਕਿਲੋ ਦੁੱਧ ਇਹਨੇ ਚਵਾਇਆ ਹੋਇਆ। ਜਿੱਦਾਂ ਹੁਣ ਇਦਾਂ ਦੀਆਂ ਵੱਛੀਆਂ ਆਮ ਤੌਰ ਤੇ ਅਗਲਾ ਕਹਿੰਦਾ 45 ਕਿਲੋ ਦਿੱਤਾ, ਵੀ 32 ਕਿਲੋ ਦੁੱਧ ਬਾਈ ਇਹਨੇ ਜੈਨੂਅਨ ਫਾਰਮ ਤੇ ਦਿੱਤਾ। ਤੇ ਸਾਰਾ ਰਿਕਾਰਡ ਆਪਣੇ ਕੋਲ ਆ, ਜਿਹੜਾ ਸੱਜਣ ਲਊਗਾ ਆਪਾਂ ਫਾਰਮਰ ਤੋਂ ਨਾਲ ਗੱਲ ਕਰਾ ਦਾਂਗੇ। ਇਹ ਨਹੀਂ ਹੈਗਾ ਵੀ ਆਪਾਂ ਨੂੰ ਇਹਦਾ ਕੁਝ ਨਹੀਂ ਪਤਾ, ਪਰ ਜਿਹੜੀ ਰਿਪੋਰਟ ਆਪਾਂ ਨੂੰ ਬਾਈ ਨੇ ਦਿੱਤੀ ਸੀ ਉਹ ਆਪਾਂ ਦੇ ਦਿਆਂਗੇ।
ਠੀਕ ਹੈ। ਇਹਦਾ ਰੇਟ ਆਪਾਂ ਦੱਸਾਂਗੇ ਜਾਂ ਰੇਟ?
ਇਹ ਬਾਈ ਵੱਛੀ ਦੱਸ ਦਿੰਨੇ ਆਪਾਂ, ਕੋਈ ਚੱਕਰ ਨਹੀਂ। ਇਹ ਵੱਛੀ ਬਾਈ 1.5 ਲੱਖ ਰੁਪਏ ਦੀ ਆਪਾਂ ਦੇਵਾਂਗੇ।
ਠੀਕ ਹੈ, 1.5 ਲੱਖ।
ਹਾਂ, ਮੁੱਲ ਕਰਾਉਣ ਨੂੰ ਚਲੋ ਆਪਾਂ ਕਿੰਨੇ ਹੀ ਕਰਾ ਲਓ, ਵੀ 1.5 ਦੀ ਵੱਛੀ ਦੇਵਾਂਗੇ ਬਾਈ।
ਠੀਕ ਹੈ।
ਹਾਂ।
ਸੋ ਦੇਖ ਲਓ ਦੋਸਤੋ, ਫੁੱਲ ਸੰਭੀ ਵੀ ਹੈ ਵੀ। ਇਹਦੋਂ ਅੱਗੇ ਇੱਕ ਹੋਰ ਗਾਂ।
ਇਹ ਵੈੜ ਆ ਬਾਈ ਜਿਹੜਾ ਇਹਨੇ 40-42 ਕਿਲੋ ਦੁੱਧ ਆਪਣੇ ਜਿਹੜੇ ਵੀਰ ਤੋਂ ਆਪਾਂ ਲਈ ਆ, ਉਹਨੇ ਦੱਸਿਆ ਵੀ ਫਾਰਮ ਦਾ ਰਿਕਾਰਡ ਆ ਇਹਦਾ। ਬਹੁਤ ਵਧੀਆ ਵੈੜ ਆ, ਹਲੇ ਦਿਨ ਬਾਈ ਇਹ ਵੀ 20 ਲੈ ਜਾਣੇ ਆ ਇਹਨੇ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹ ਵੱਛੀ ਦੇ ਦਾਂਗੇ 1,45,000 ਦੀ। ਮੇਨ ਗੱਲ ਬਾਈ ਜਗਜੀਤ ਹੋਰ ਆ, ਜਦੋਂ ਆਪਾਂ ਨਾ ਫਾਰਮ ਤੇ ਆਉਂਦੇ ਆ, ਹੁਣ ਵਿੱਚ ਸੱਜਣ ਕਈ ਵਾਰ ਇਦਾਂ ਦੇ ਹੁੰਦੇ ਵੀ ਆਪਾਂ 80-85 ਹਜ਼ਾਰ ਰੁਪਏ ਲਾਉਣਾ, ਜਦੋਂ ਕੋਲੇ ਆਉਂਦੇ ਆ, ਕੋਲੇ ਆ ਕੇ ਬੰਦੇ ਦਾ ਹੋਰ ਰੂਹ ਬਦਲ ਜਾਂਦੀ ਵੀ ਆਪਾਂ ਹੀ ਲੈ ਲਓ, ਹੋਰ ਲੈ ਲਓ, ਹਨਾ।
ਸਹੀ, ਠੀਕ ਹੈ। ਇਹਦੋਂ ਅੱਗੇ?
ਇਹ ਬਾਈ ਥੋੜੀ ਜਿਹੀ ਜ਼ਿਆਦਾ ਕੱਚੀ ਆ, ਇਹਦਾ ਤਾਂ ਹਲੇ 2 ਮਹੀਨਿਆਂ ਦਾ ਟਾਈਮ ਪੈਂਡਿੰਗ ਆ, ਕੋਈ ਸੱਜਣ ਤਿਆਰੀ ਖਾਤਰ ਲੈਣ ਦਾ ਚਾਹਵਾਨ ਹੋਇਆ।
ਇਹ ਤਾਂ ਡਰਾਈ ਹੋਣੀ ਕੀਤੀ?
ਹਾਂ, ਡਰਾਈ ਹੋਈ ਆ ਬਾਈ ਹਲੇ।
ਠੀਕ ਹੈ।
ਹਾਂ।
ਓਕੇ।
ਅੱਗੇ ਵੈੜ ਆ ਬਾਈ ਕ੍ਰਾਸ ਦੇ ਵਿੱਚ ਆ, 15 ਦਿਨ ਲੈ ਜੂਗੀ। ਇਹ ਵੈੜ ਆਪਾਂ 77,000 ਰੁਪਏ ਦੀ ਦੇ ਦਿਆਂਗੇ।
ਠੀਕ ਹੈ।
ਅੱਗੇ ਦੋ ਬਾਈ ਆ ਹੀਫਰ ਨੇ। ਇਹ ਮੰਨ ਕੇ ਵੀ ਐ ਮੰਨ ਲਓ ਵੀ 7 ਮਹੀਨੇ ਦੀ ਗੱਭਣ ਆ, ਦੋ ਦੰਦ ਆ, ਇਹ 4 ਮਹੀਨੇ ਦੀ ਗੱਭਣ ਆ।
ਕੀ ਰੇਟ ਰਹੂਗਾ ਇਹਨਾਂ ਦਾ?
ਰੇਟ ਬਾਈ ਆਪਾਂ ਇਹਨਾਂ ਦਾ ਜੋੜੇ ਦਾ ਕੋਈ ਲੈਣ ਵਾਲਾ ਸੱਜਣ ਹੋਇਆ ਤਾਂ ਆਪਾਂ ਉਦਾਂ ਦਾ ਕਰ ਲਾਂਗੇ। ਇਹ ਮੰਨ ਕੇ ਚਲੋ ਬਾਬਾ 1.25 ਲੱਖ ਰੁਪਏ ਦੀਆਂ ਵੱਛੀਆਂ ਦੋਨੇ ਦੇ ਦਾਂ।
ਦੋਨੇ 1.25 ਲੱਖ?
ਹਾਂਜੀ।
ਠੀਕ ਹੈ।
ਦੋ ਦੋ ਦੰਦ ਨੇ ਬਾਈ।
ਠੀਕ ਹੈ।
ਇਹ 4 ਮਹੀਨੇ ਦੀ ਪੂਰੀ ਚੈੱਕ ਪਾਸ ਆ। ਤੇ ਇਹ ਵੱਛੀ ਹੈ ਜਿਹੜੀ, ਇਹ ਵੱਛੀ 7 ਦੀ ਆ।
ਠੀਕ ਹੈ। ਸੋ ਦੋਸਤੋ 1.25 ਲੱਖ ਰੁਪਏ ਚ ਜੋੜਾ।
ਅੱਗੇ ਬਾਈ ਇਹ ਸੇਲ ਹੋਈ ਹੋਈ ਆ।
ਠੀਕ ਹੈ, ਓਕੇ। ਸੋ ਇਹ ਗਾਂ ਸੇਲ ਹੋਈ ਵੀ ਹੈ। ਸੋ ਇਹ ਨਗ ਸੀਗੇ ਅੱਜ ਦੀ ਵੀਡੀਓ ਚ। ਤੁਸੀਂ ਜਿਹੜਾ ਮਰਜ਼ੀ ਪਸ਼ੂ ਦੇਖਿਓ ਆ ਕੇ, ਤਸੱਲੀ ਕਰਕੇ ਖਰੀਦਿਓ। ਧੰਨਵਾਦ।